ਸਾਰੇ ਟੀਚਰਸ ਨੂੰ ਮੈਂ ਬਹੁਤ ਵਧਾਈ ਦਿੰਦਾ, ਕਿਉਂਕਿ ਨੇਸ਼ਨ ਬਿਲਡਰ ਜਿਹੜਾ ਉਹ ਟੀਚਰਸ ਨੂੰ ਕਿਹਾ ਜਾਂਦਾ, ਤੇ ਜੋ ਵੀ ਵਿਅਕਤੀ ਆਪਣੇ ਜ਼ਿੰਦਗੀ 'ਚ ਕੋਈ ਤਰੱਕੀ ਕਰਦਾ, ਕਿਸੇ ਮੁਕਾਮ 'ਤੇ ਪਹੁੰਚਦਾ, ਜਿੱਥੇ ਉਹਦੇ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੁੰਦਾ, ਉੱਥੇ ਜਿਹੜੀ ਤਾਲੀਮ ਜਿੱਥੋਂ ਸਿੱਖਿਆ ਹਾਸਲ ਕਰਦਾ ਉਹਦਾ ਬਹੁਤ ਵੱਡਾ ਜਿਹੜਾ ਰੋਲ ਹੈ ਉਹ ਹੁੰਦਾ। ਤੇ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਅੱਜ ਬਤੌਰ ਮੈਂਬਰ ਪਾਰਲੀਮੈਂਟ ਉਸ ਸਕੂਲ 'ਚ ਪਹੁੰਚਿਆ ਜਿੱਥੋਂ ਮੈਂ ਆਪਣੀ ਮੁੱਢਲੀ ਸਿੱਖਿਆ ਜਿਹੜੀ ਹੈ ਉਹ ਪ੍ਰਾਪਤ ਜਿਹੜੀ ਹੈ ਕੀਤੀ ਹੈ। ਇਕੱਲੀ ਜੇ ਮੈਂ ਗੱਲ ਕਰਾਂ ਕਿ ਬਾਬਾ ਗੰਦਾ ਸਕੂਲ ਦਾ ਇਕੱਲੀ ਮੈਨੂੰ ਮੁੱਢਲੀ ਸਿੱਖਿਆ ਦੇਣ 'ਚ ਯੋਗਦਾਨ ਨਹੀਂ, ਮੈਨੂੰ ਦੋ ਹਜ਼ਾਰ ਸਤਾਰਾਂ ਵਿੱਚ, ਵੈਸੇ ਤਾਂ ਹਰ ਇਲੈਕਸ਼ਨ 'ਚ ਵੱਡਾ ਯੋਗਦਾਨ ਹੈ, ਪਰ ਉਹ ਬੜੀ ਟਫ ਇਲੈਕਸ਼ਨ ਸੀ ਤੇ ਮੇਰੇ ਹਜੇ ਵੀ ਯਾਦ ਹੈ ਇੱਕੋ ਇੱਕ ਸ਼ਹਿਰੀ ਸੀਟ ਆਮ ਆਦਮੀ ਪਾਰਟੀ ਜਿੱਤੀ ਸੀ ਤੇ ਉਹ ਬਰਨਾਲਾ ਸੀ, ਤੇ ਮੈਨੂੰ ਐਮ ਐਲ ਏ ਬਣਾਉਣ ਵਿੱਚ ਜਿੱਥੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਰੋਲ ਸੀ, ਉੱਥੇ ਮੈਂ ਇਹ ਗੱਲ ਦਾ ਬੜੀ ਜਗ੍ਹਾ ਜ਼ਿਕਰ ਕਰਦਾ ਕਿ ਬੀ ਜੀ ਐਸ ਸਕੂਲ ਦਾ, ਇੱਥੋਂ ਦੇ ਬੱਚਿਆਂ ਦਾ, ਟੀਚਰਸ ਦਾ, ਸਾਰਿਆਂ ਦਾ ਬਹੁਤ ਵੱਡਾ ਜਿਹੜਾ ਰੋਲ ਸੀ ਮੈਨੂੰ ਉਸ ਮੁਕਾਮ ਤੱਕ ਪਹੁੰਚਾਉਣ ਲਈ। ਸੋ ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਕਿ ਹੋ ਸਕਦੀ ਕਿ ਅੱਜ ਮੈਂ ਉਸ ਸਕੂਲ ਵਿਖੇ ਪਹੁੰਚਿਆ ਤੇ ਜਿੱਥੋਂ ਪੜ੍ਹੇ, ਜਿੱਥੇ ਖੇਡੇ, ਜਿੱਥੋਂ ਦੇ ਸਾਰੇ ਹਜੇ ਤੱਕ ਜਿਹੜੇ ਦੋਸਤ ਨੇ, ਜਿਹੜੇ ਜ਼ਿੰਦਗੀ ਦਾ ਅਹਿਮ ਹਿੱਸਾ ਜਿਹੜੇ ਆ ਬਣੇ ਹੋਏ ਆ, ਚਾਹੇ ਕੋਈ ਨਾਲ ਪੜ੍ਹਦੇ ਸੀ, ਚਾਹੇ ਕੋਈ ਸੀਨੀਅਰ ਸੀ, ਜੂਨੀਅਰ ਸੀ। ਅੱਜ ਮੈਂ ਆਪਣੀ ਕਲਾਸ 'ਚ ਵੀ ਜਿੱਥੇ ਦਸਵੀਂ ਦੇ ਵਿੱਚ ਬੈਠਦਾ ਰਿਹਾ, ਜਿੱਥੇ ਬੈਠ ਕੇ ਪੜ੍ਹੇ ਆ, ਉਹਨਾਂ ਨੂੰ ਮਿਲਿਆ। ਸਕੂਲ ਦਾ ਜਿਹੜੇ ਪੁਰਾਣੇ ਟੀਚਰਸ ਆ ਉਹ ਵੀ ਮਿਲ ਰਹੇ ਆ, ਜਿਹੜੇ ਇੱਥੇ ਸਾਨੂੰ ਕਲਾਸ ਫੋਰ ਜਿਹੜੀ ਆਂਟੀਆਂ ਸਾਡੇ ਟਾਈਮ ਪਾਣੀ ਵੀ ਪਿਆਉਂਦੀਆਂ ਸੀ ਸਾਨੂੰ, ਤਾਂ ਵੱਧ ਚਾ ਉਹਨਾਂ ਦੇ, ਕਿਉਂਕਿ ਛੁੱਟੀ ਵੀ ਘੰਟੀ ਮਾਰ ਕੇ ਉਹੀ ਕਰਦੀਆਂ ਸੀ, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਸੋ ਮੇਰੇ ਲਈ ਬਹੁਤ ਖੁਸ਼ੀ ਦੇ ਪਲ।
ਵਿੱਚ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਵੈਸੇ ਤਾਂ ਹਰ ਸਾਲ ਸਾਡੇ ਬੱਚੇ ਉਚਾਈਆਂ ਛੂੰਹਦੇ ਆ। ਇਸ ਵਾਰ ਜਿਹੜਾ ਮੈਨੂੰ ਅਵਾਰਡ ਮਿਲਿਆ, ਉਹ ਮੇਰੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦਾ ਜਿਹੜਾ ਬੈਚ ਸੀ, ਉਹਦੇ ਵਿੱਚੋਂ ਸਾਡੇ ਦਸ ਬੱਚੇ ਪੰਜਾਬੀ ਭਾਸ਼ਾ ਦੇ ਵਿੱਚ ਟੌਪ ਕੀਤਾ। ਉਹਨਾਂ ਦੇ ਸੌ ਦੇ ਵਿੱਚੋਂ ਸੌ ਅੰਕ ਸੀ, ਜਿਸ ਦੇ ਲਈ ਮੈਨੂੰ ਸਨਮਾਨਿਤ ਕੀਤਾ ਗਿਆ। ਤੇ ਮੇਰੇ ਲਈ ਇਹ ਇਤਿਹਾਸਕ ਪਲ ਇਸ ਲਈ ਸੀ ਕਿਉਂਕਿ ਪਾਰਲੀਮੈਂਟ ਤੱਕ ਦੀਆਂ ਪੌੜੀਆਂ ਚੜ੍ਹਨਾ ਕੋਈ ਆਸਾਨ ਆਸਾਨ ਕੰਮ ਨਹੀਂ ਹੁੰਦਾ। ਇਹ ਸਾਡੇ ਪੁਰਾਣੇ ਵਿਦਿਆਰਥੀ ਮੀਤ ਹੇਅਰ ਸਾਡੇ ਕੋਲੋਂ ਪੜ੍ਹ ਕੇ, ਸੰਸਥਾ ਦੇ ਵਿੱਚੋਂ ਪੜ੍ਹ ਕੇ ਗਏ ਆ, ਜਿਨ੍ਹਾਂ ਨੂੰ ਮੈਂ ਪੜ੍ਹਾਇਆ, ਜਿੱਥੋਂ ਤੱਕ ਮੈਂ ਉਹਨਾਂ ਨੂੰ ਜਾਣਦੀ ਹਾਂ, ਉਹ ਬਹੁਤ ਮਿਹਨਤੀ, ਸ਼ਾਂਤ, ਸਹਿਣਸ਼ੀਲ ਅਤੇ ਲੋਕਾਂ ਦੀਆਂ ਦੁਆਵਾਂ ਲੈਣ ਵਾਲਾ ਬੱਚਾ। ਸਾਡੇ ਲਈ ਉਹ ਬੱਚਾ, ਤੁਹਾਡੇ ਲਈ ਉਹ ਤੁਹਾਡਾ ਪਾਰਲੀਮੈਂਟ ਇੱਕ ਮੈਂਬਰ ਹੈਗਾ। ਇਸ ਲਈ ਅਸੀਂ ਹੁਣ ਵੀ ਉਹਨੂੰ ਦਿਲੋਂ ਦੁਆ ਹੀ ਦਿੰਦੇ ਹਾਂ। ਸਾਨੂੰ ਬਹੁਤ ਚੰਗਾ ਲੱਗਿਆ। ਮੇਰੇ ਲਈ ਇਹ ਮਾਮੂਲੀ ਪਲ ਨਹੀਂ ਸੀ, ਮੇਰੇ ਲਈ ਇਹ ਖਾਸ ਪਲ ਇਸ ਕਰਕੇ ਸੀ ਕਿਉਂਕਿ ਮੈਂ ਆਪਣੀ ਡਿਊਰਿੰਗ ਜੋਬ ਦੇ ਦੌਰਾਨ ਉਹਨਾਂ ਹੱਥਾਂ ਤੋਂ ਮੈਂ ਇੱਕ ਸਨਮਾਨ ਲੈ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੀ ਹਾਂ, ਜਿਹੜਾ ਬੱਚਾ ਆਪ ਮਿਹਨਤ ਕਰਕੇ ਬਿਨਾਂ ਕਿਸੇ ਦੇ ਸਪੋਰਟ ਤੋਂ ਇੱਥੇ ਪਹੁੰਚਿਆ ਹੋਵੇ ਅਤੇ ਉਹਦੇ ਵਿੱਚ ਜਿਹੜੀਆਂ ਸਾਨੂੰ ਸਿੱਖਣ ਵਾਲੀਆਂ ਚੀਜ਼ਾਂ ਮਿਲਦੀਆਂ ਨੇ, ਜੋ ਅੱਜ ਵੀ ਇਨਸਾਨੀਅਤ ਹੈ ਜਿਹੜੀ ਸਭ ਤੋਂ ਜ਼ਿਆਦਾ, ਜਿਹਦੇ ਵਿੱਚ ਸਾਡੇ ਸਕੂਲ ਦੇ ਲਈ ਇੱਕ ਹੋਰ ਵੀ ਮਾਣ ਵਾਲੀ ਗੱਲ ਹੈ, ਸਾਡੀ ਸੰਸਥਾ, ਸਾਡੀ ਮੈਨੇਜਮੈਂਟ ਸਾਨੂੰ ਮੌਕਾ ਦਿੱਤਾ, ਸਾਡੇ ਪ੍ਰਿੰਸੀਪਲ ਸਰ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਜਿਹੜੇ ਸਾਨੂੰ ਸਮੇਂ-ਸਮੇਂ 'ਤੇ ਅਗਵਾਈ ਕਰਦੇ ਆ ਅਤੇ ਸਾਨੂੰ ਖੁੱਲ੍ਹ ਕੇ ਪੜ੍ਹਾਉਣ ਦਾ ਮੌਕਾ ਦਿੰਦੇ ਆ।
ਟੀਚਰਸ ਡੇ ਹੁੰਦਾ ਇੱਕ ਤਰੀਕੇ ਦਾ ਐਪਰੀਸ਼ੀਏਟ ਕਰਨਾ, ਜੋ ਟੀਚਰਸ ਸੁਸਾਇਟੀ ਲਈ ਕਰ ਰਹੇ ਹੈ, ਬੱਚਿਆਂ ਲਈ ਕਰ ਰਹੇ ਨੇ, ਉਹ ਇੱਕ ਅਲੱਗ ਹੀ ਮੁਕਾਮ ਤੇ ਉਹਨਾਂ ਨੂੰ ਲੈ ਜਾ ਲੈ ਕੇ ਜਾਂਦੇ ਆ। ਜਿਵੇਂ ਕਿ ਅਸੀਂ ਅੱਜ ਬਣਾਇਆ ਇੱਕ wings, teachers are teachers are those guardian with wings who shows new horizon to the students, ਤਾਂ ਕਿ ਉਹ ਨਏ ਨਏ ਉਪਲਬਧੀਆਂ ਲੈ ਸਕਣ, ਨਏ ਨਏ ਹਾਈਟਸ ਉੱਤੇ ਪਹੁੰਚ ਸਕਣ ਤੇ ਆਪਣੇ ਦੇਸ਼ ਨੂੰ ਬਹੁਤ ਤਰੱਕੀ ਤੇ ਪਹੁੰਚਾਉਣ।
ਅੱਜ ਸਕੂਲ ਦੇ ਵਿੱਚ ਟੀਚਰ ਡੇ ਮਨਾਇਆ ਜਾ ਰਿਹਾ ਹੈ, ਟੀਚਰਸ ਨੂੰ ਐਪਰੀਸ਼ੀਏਟ ਕਰਨ ਲਈ ਮਨਾਇਆ ਜਾ ਰਿਹਾ ਹੈ। ਸਕੂਲ ਦੇ ਵਿੱਚ ਅੱਜ ਚੀਫ ਗੈਸਟ ਦੇ ਤੌਰ ਤੇ ਮੀਤ ਹੇਅਰ ਜੀ ਨੂੰ ਬੁਲਾਇਆ ਜਾ ਗਿਆ ਹੈਗਾ। ਉਹ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਜੋ ਉਪਲਬਧੀ ਕੀਤੀ ਹੈ, ਸਾਨੂੰ ਐ ਲੱਗਦਾ ਜੋ ਸਾਡੇ ਸਕੂਲ ਦੇ ਸੀਗੇ ਪੜ੍ਹੇ ਹੋਏ ਤਾਂ ਉਹਨਾਂ ਨੂੰ ਇਹ ਮੁਕਾਮ ਹਾਸਿਲ ਹੋਇਆ। ਸਕੂਲ ਦੇ ਵਿੱਚ ਤਿੰਨ ਚਾਰ ਲੈਬਸ ਦਾ ਉਦਘਾਟਨ ਉਹਨਾਂ ਵੱਲੋਂ ਹੀ ਕਰਵਾਇਆ ਗਿਆ, ਜਿਵੇਂ ਕਿ ਦੋ ਕੰਪਿਊਟਰ ਲੈਬਸ ਨੇ, ਇੱਕ ਕੈਮਿਸਟਰੀ ਲੈਬ, ਇੱਕ ਲਾਇਬ੍ਰੇਰੀ ਹੈ। ਉਹਨਾਂ ਵੱਲੋਂ ਹੀ ਉਦਘਾਟਨ ਕਰਵਾ ਕੇ ਉਹਨਾਂ ਦਾ ਕੰਮ ਅੱਜ ਤੋਂ ਸ਼ੁਰੂ ਕਰਵਾਇਆ ਗਿਆ।
ਬਾਬਾ ਗੰਦਾ ਸਿੰਘ ਪਬਲਿਕ ਸਕੂਲ ਵਿਖੇ ਟੀਚਰਜ਼ ਡੇ ਜੋ ਆਏ ਸਾਲ ਪੰਜ ਸਤੰਬਰ ਨੂੰ ਡਾਕਟਰ ਰਾਧਾ ਕਿਸ਼ਨ ਅਲੀ ਉਹਨਾਂ ਦੀ ਜਨਮ ਦਿਨ ਤੇ ਮਨਾਇਆ ਜਾਂਦਾ ਹੈਗਾ, ਟੀਚਰਜ਼ ਨੂੰ ਸਮਰਪਿਤ ਅੱਜ ਬੀਜੀਐਸ ਵਿਖੇ ਇਹ ਮਨਾਇਆ ਗਿਆ। ਇਸ ਸਮੇਂ ਇੱਥੇ ਸਾਡੇ ਸਕੂਲ ਦੇ ਹੀ ਸਟੂਡੈਂਟ ਰਹੇ। ਅੱਜ ਜੋ ਪਾਰਲੀਮੈਂਟ ਮੈਂਬਰ ਨੇ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ ਇੱਥੇ ਸਪੈਸ਼ਲ ਅੱਜ ਜਿਹੜੇ ਸਾਡੇ ਚੀਫ ਗੈਸਟ ਦੇ ਤੌਰ ਤੇ ਇੱਥੇ ਪਹੁੰਚੇ। ਟੀਚਰਜ਼ ਡੇ ਜੋ ਅੱਜ, ਕਿਉਂਕਿ ਟੀਚਰ ਇੱਕ ਗੁਰੂ ਦੀ ਨਿਆਈਂ ਹੁੰਦਾ ਹੈਗਾ, ਗੁਰੂ ਦਾ ਜਿਹੜਾ ਅਰਥ ਹੈ ਅਗਿਆਨਤਾ ਦੇ ਹਨੇਰੇ ਨੂੰ ਰੋਸ਼ਨੀ ਵਿੱਚ ਬਦਲ ਦੇਣਾ, ਜੋ ਅਗਿਆਨਤਾ ਨੂੰ ਦੂਰ ਕਰਕੇ ਸਾਨੂੰ ਚਾਨਣ ਬਖਸ਼ਣਾ, ਗਿਆਨ ਬਖਸ਼ਣਾ, ਇਹ ਉਹ ਹੈ। ਕਿਉਂਕਿ ਟੀਚਰ ਇੱਕ ਮੋਮਬੱਤੀ ਦੀ ਨਿਆਈਂ ਹੁੰਦਾ ਜਿਹੜੇ ਆਪ ਜਲ ਕੇ ਦੂਜਿਆਂ ਨੂੰ ਰੋਸ਼ਨੀ ਕਰਦੇ ਆ। ਟੀਚਰ ਜਿਹੜਾ ਗੁਰੂ ਦੀ ਨਿਆਈਂ ਹੁੰਦਾ, ਕਿਸੇ ਸਿਆਣੇ ਨੇ ਵੀ ਕਿਹਾ ਕਿ ਗੁਰੂ ਗੋਬਿੰਦ ਦੋਨੋਂ ਖੜੇ ਕਿਸਕੇ ਲਾਗੋਂ ਪਾਏ, ਬਲਿਹਾਰੀ ਗੁਰੂ ਆਪਣੇ ਜਿਨ ਗੋਬਿੰਦ ਦੀਆ ਮਿਲਾਏ। ਬੜਾ ਵੱਡਾ ਰੁਤਬਾ ਹੈਗਾ ਜਿਹੜਾ ਸਾਡੇ ਗੁਰੂ ਦਾ, ਟੀਚਰ ਦਾ। ਸੋ ਅੱਜ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਇੱਥੇ ਆ ਕੇ ਉਹਨਾਂ ਨੇ ਆਪਣੇ ਸਾਰੇ ਟੀਚਰ ਸਾਹਿਬਾਨਾਂ ਨੂੰ ਪੁਰਾਣੇ ਜਿਨ੍ਹਾਂ ਤੋਂ ਉਹਨਾਂ ਨੇ ਵਿੱਦਿਆ ਹਾਸਲ ਕਰੀ, ਇੱਥੇ ਅੱਜ ਉਹਨਾਂ ਨੇ ਆ ਕੇ ਜਿੱਥੇ ਕੰਪਿਊਟਰ ਲੈਬ ਦਾ ਉਦਘਾਟਨ ਕੀਤਾ, ਸਾਡੀਆਂ ਸਾਇੰਸ ਲੈਬਾਂ ਦਾ ਉਦਘਾਟਨ ਕੀਤਾ, ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਉੱਥੇ ਉਹਨਾਂ ਨੇ ਜਿਸ ਕਮਰੇ ਦੇ ਵਿੱਚ ਆਪ ਬਹਿੰਦੇ ਹੁੰਦੇ ਸੀ, ਉਸ ਸੀਟ ਤੇ ਆ ਕੇ ਵੀ ਉਹਨੂੰ ਨਮਨ ਕੀਤਾ ਅਤੇ ਉੱਥੇ ਆ ਕੇ ਆਪਣੇ ਪੁਰਾਣੇ ਪਲਾਂ ਨੂੰ ਯਾਦ ਵੀ ਕੀਤਾ ਅਤੇ ਸਕੂਲ ਪ੍ਰਤੀ ਉਹਨਾਂ ਨੇ ਜਿਹੜੀ ਆਪਣੀ ਕਾਮਯਾਬੀ, ਜਿਹੜੀ ਆਪਣੀ ਅੱਜ ਇੱਥੇ ਪਹੁੰਚਣ ਦੀ ਜੋ ਸੀ, ਉਹ ਪਹਿਲਾਂ ਐਮ ਐਲ ਏ ਬਣੇ, ਉਦੋਂ ਬਾਅਦ ਪਾਰਲੀਮੈਂਟ ਮੈਂਬਰ ਬਣੇ। ਸੋ ਉਹ ਸਾਰੀ ਦੀ ਜਿਹੜਾ ਸ਼ੇਅਰ ਹੈਗਾ ਉਹਨਾਂ ਨੇ ਆਪਣੇ ਸਕੂਲ ਬਾਬਾ ਗੰਦਾ ਸਿੰਘ ਪਬਲਿਕ ਸਕੂਲ ਨੂੰ ਦਿੱਤਾ।